ਸਾਡੇ ਤੋਂ ਗੁਰੂ ਨੇ ਆਪਣੇ ਲਾਲ ਵਾਰੇ ਆ। ਤੇ ਸਾਧ ਸੰਗਤ, ਇੱਕ ਬੇਨਤੀ ਹੋਰ ਕਰਾਂ, ਗੁਰੂ ਸਾਹਿਬ ਦਾ ਦੇਣਾ ਕਿੱਥੇ ਦੇਵਾਂਗੇ? ਅਸੀਂ ਸਰਵਨ ਦੀ ਗੱਲ ਕਰਦੇ ਆ ਨਾ, ਸਰਵਨ ਪੁੱਤਰ ਹੋਇਆ ਜਿਹਨੇ ਮਾਂ ਪਿਓ ਦੀ ਸੇਵਾ ਕੀਤੀ। ਜਦੋਂ ਗੁਰੂ ਸਾਹਿਬ ਦੇ ਪੁੱਤਰਾਂ ਦੀ ਗੱਲ ਆਊਗੀ ਨਾ, ਉਸ ਵਕਤ ਗੁਰੂ ਸਾਹਿਬ ਜੀ ਦਾ ਸਭ ਤੋਂ ਉੱਤੇ ਨਾਂ ਆਏਗਾ ਵੀ ਗੁਰੂ ਗੋਬਿੰਦ ਸਿੰਘ ਉਹ ਪੁੱਤਰ ਹੈ ਜਦੋਂ ਹਿੰਦੁਸਤਾਨ ਯਤੀਮ ਹੋ ਰਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਇਸ ਹਿੰਦੁਸਤਾਨ ਨੂੰ ਯਤੀਮ ਹੋਣ ਤੋਂ ਬਚਾਉਣ ਲਈ ਆਪਣੇ ਪਿਤਾ ਦਾ ਸੀਸ ਦਿੱਤਾ ਸੀ। ਇਹ ਗੁਰੂ ਸਾਹਿਬ ਨੇ ਉਹ ਜਿਨ੍ਹਾਂ ਨੇ ਨੌ ਸਾਲ ਦੀ ਉਮਰ ਵਿੱਚ ਆਪਣੇ ਆਪ ਨੂੰ ਯਤੀਮ ਕਰਵਾ ਲਿਆ ਤੇ ਹਿੰਦੁਸਤਾਨ ਦੇ ਲੱਖਾਂ ਕਰੋੜਾਂ ਲੋਕਾਂ ਨੂੰ ਯਤੀਮ ਹੋਣ ਤੋਂ ਬਚਾ ਲਿਆ। ਕਿੱਥੇ ਦੇਣਾ ਦੇਵਾਂਗੇ ਗੁਰੂ ਦਾ? ਕਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਸ ਪਰਉਪਕਾਰਾਂ ਦਾ ਅਸੀਂ ਦੇਣਾ ਦੇ ਸਕਦੇ ਆ? ਸਾਧ ਸੰਗਤ, ਗੁਰੂ ਸਾਹਿਬ ਜੀ ਦੇ ਲਾਲ ਚਮਕੌਰ ਸ਼ਹੀਦ ਹੁੰਦੇ ਆ, ਫਤਿਹਗੜ੍ਹ ਸਾਹਿਬ ਵਿੱਚ ਕਚਹਿਰੀ ਦੂਜੇ ਦਿਨ ਲੱਗਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਵੀ ਮੰਨ ਜੋ। ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਲਾਲ ਮੰਨਦੇ ਨਹੀਂ, ਆਖਰਕਾਰ ਉਹਨਾਂ ਨੂੰ ਕੁੱਟਿਆ ਜਾਂਦਾ, ਸ਼ਹਿਤੂਤ ਦੀਆਂ ਪਤਲੀਆਂ ਟਾਹਣੀਆਂ ਦੇ ਨਾਲ ਉਹਨਾਂ ਦੇ ਹੱਥਾਂ, ਪੁੱਠੇ ਹੱਥਾਂ ਤੇ ਛੜਾਂ ਮਾਰੀਆਂ ਜਾਂਦੀਆਂ, ਪਿੰਡਾਂ ਕੁੱਟਿਆ ਜਾਂਦਾ, ਬੋਰੀਆਂ 'ਚ ਪਾ ਕੇ ਲੱਤਾਂ ਨਾਲ ਕੁੱਟਿਆ ਜਾਂਦਾ, ਗੁਲੇਲੇ ਮਾਰੇ ਜਾਂਦੇ ਆ ਤੇ ਬੜਾ ਕੁਝ ਹੁੰਦਾ। ਸਾਧ ਸੰਗਤ, ਗੁਰੂ ਕੇ ਲਾਲ ਇਹ ਦੁੱਖ ਵੀ ਸਹਿ ਜਾਂਦੇ ਆ। ਸ਼ੇਰ ਮੁਹੰਮਦ ਖਾਨ ਦਾ ਮਾਰਿਆ ਹੋਇਆ ਹਾਂ ਦਾ ਨਾਰਾ। ਇੱਕ ਬੇਨਤੀ ਹੋਰ ਕਰਾਂ, ਭਾਵੇਂ ਕਿ ਸਮਾਂ ਆਪਣਾ ਸਮਾਪਤ ਹੋ ਗਿਆ, ਪੰਜ ਮਿੰਟ ਲਾ ਲਾ ਜੀ। ਸ਼ੇਰ ਮੁਹੰਮਦ ਖਾਨ ਨੇ ਇੱਕ ਗੱਲ ਕੀਤੀ, ਉਹਦੇ ਕਰਕੇ ਮਲੇਰਕੋਟਲਾ ਵਸਦਾ, ਪਰ ਉਹਨੇ ਜਿਹੜੀ ਗੱਲ ਕਹੀ ਨਾ, ਉਹ ਸਾਡੂ ਸਾਨੂੰ ਕਿਤੇ ਸਾਡੇ ਲੀਡਰਾਂ ਨੂੰ ਚੇਤਾ ਆ ਜਾਏ, ਅਸੀਂ ਯਾਦ ਰੱਖ ਲਈਏ। ਸਾਡੇ ਸਾਡੇ।